ਤੁਸੀਂ ਜੁੜੇ ਹੋ ਜੀ ਚੈਨਲ ਇੰਡੀਆ ਕ੍ਰਾਈਮ ਨਿਊਜ਼ ਦੇ ਨਾਲ। ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਖਬਰ ਸ਼ਹਿਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ। ਬਟਾਲਾ ਸ਼ਹਿਰ ਦੇ ਗਾਂਧੀ ਚੌਂਕ ਦੇ ਦੁਕਾਨਦਾਰ ਸਹਿਤ ਇੰਡੀਆ ਕ੍ਰਾਈਮ ਨਿਊਜ਼ ਦੀ ਟੀਮ ਵੱਲੋਂ ਅੱਜ ਚਾਹ ਦਾ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਬਟਾਲਾ ਸ਼ਹਿਰ ਦੇ ਪੰਜਾਬ ਦੇ ਮੀਤ ਪ੍ਰਧਾਨ ਰਮੇਸ਼ ਨਈਅਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਖਾਸ ਤੌਰ ਦੇ ਉੱਤੇ ਹਾਜ਼ਰ ਹੋਏ। ਉਹਨਾਂ ਦੇ ਨਾਲ ਪੰਜਾਬ ਪੁਲਿਸ ਦੇ ਕਰਮਚਾਰੀ ਅਤੇ ਕੁਝ ਉੱਚ ਅਧਿਕਾਰੀ ਵੀ ਮੌਜੂਦ ਹੋਏ, ਜਿਨ੍ਹਾਂ ਨੂੰ ਸਰੋਪੇ ਭੇਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਆਓ ਗੱਲਬਾਤ ਕਰਦੇ ਹਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਕੁਝ ਲਾਈਵ ਤਸਵੀਰਾਂ। ਦੇਖਦੇ ਰਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੋਂ ਬਟਾਲਾ ਤੋਂ ਪੱਤਰਕਾਰ ਦੀਪਕ ਕੁਮਾਰ ਤੇ ਲੱਕੀ ਭਾਟੀਆ ਦੀ ਤੇ ਹੀਰਾ ਲਾਲ ਦੀ ਖਾਸੀ ਰਿਪੋਰਟ। ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ। ਧੰਨਵਾਦ।
अपने ही रंग में रंग ले मेरे यार सांवरे।
अपने ही रंग में रंग ले मेरे यार सांवरे।
सांवरे, सांवरे, सांवरे।
श्याम पिया मोरे।
ਚਾਚਾ ਜੀ, ਮੈਂ ਵੀ ਆਵਾਂ।
ਆ ਜਾ, ਆ ਜਾ ਬਾਊ, ਆ ਜਾ।
ਬੱਬੂ ਭਾ ਕਿੱਥੇ ਗਿਆ ਸੀ? ਝਾਤੀ ਮਾਰ ਰਿਹਾ, ਤੈਨੂੰ ਕਹਿੰਦੇ ਆ। ਬੱਬੂ ਭਾ ਦੇ ਬੈਠਾ ਨਹੀਂ ਚਾਹ ਦੇ। ਫੋਟੋ ਕਰ ਲਈ ਤੁਹਾਨੂੰ ਇੱਕ ਕਰ ਲਈ। ਤੂੰ ਵੀ ਖਲੋਇਆ। ਇੱਧਰ ਦੇਖਿਓ ਜੀ।
चरणों का ध्यान लगाया करूं, तेरे ही गुण मैं गाया करूं। तेरा मेरा साथ कुछ ऐसा बने, जब चाहूं दर्शन में बदले हालात। ऐसा बंधन हो अपना, ओ मेरी माँ, ओ मेरी माँ, शेरां वालिए मेरी माँ, ओ मेरी माँ, ओ मेरी माँ। ओ मेरी माँ, जोतां वालिए, ओ मेरी माँ।
ਪਾ ਦੇ ਬਾਊ, ਬਾਊ ਪਾ ਦੇ।
ਬਾਊ ਨੂੰ ਪੁੱਛ ਕੇ ਆਵਾਂ।
India crime news, जुल्म के खिलाफ जंग। आप देख रहे हैं India crime news.